ਸਕਰੀਨ ਦੇ ਉੱਤੇ ਤੁਸੀਂ ਲੜਾਈ ਝਗੜੇ ਨੂੰ ਦੇਖ ਰਹੇ ਹੋ। ਤਾਂ ਦੱਸਦੀ ਹੈ ਕਿ ਦੋ ਗੁਆਂਢੀਆਂ ਦੇ ਵਿੱਚ ਜ਼ਬਰਦਸਤ ਹੰਗਾਮਾ ਇੱਕ ਲੜਕੀ ਨੂੰ ਲੈ ਕੇ ਹੋਇਆ, ਜਿਸ ਤੋਂ ਬਾਅਦ ਇੱਕ ਦੂਜੇ ਦੇ ਉੱਤੇ ਇੱਟਾਂ, ਪੱਥਰਾਂ, ਰੋੜਿਆਂ ਦੇ ਨਾਲ, ਇੱਥੋਂ ਤੱਕ ਕਿ ਡੰਡੇ ਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਨਜ਼ਰ ਵੀਡੀਓ ਤੇ ਮਾਰਦੇ ਹਾਂ ਤੇ ਫਿਰ ਦੱਸਦੇ ਹਾਂ ਪੂਰਾ ਮਾਮਲਾ। ਲੁਧਿਆਣਾ ਦੇ ਪਿੰਡ ਬੁਲਾਰਾ ਤੋਂ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਦੋ ਗੁਆਂਢੀਆਂ ਵਿਚਾਲੇ ਜ਼ਬਰਦਸਤ ਲੜਾਈ ਹੋ ਗਈ। ਇੱਕ ਗੁਆਂਢੀ ਨੇ ਦੂਜੇ ਘਰ ਤੇ ਇੱਟਾਂ ਪੱਥਰਾਂ ਸੁੱਟੇ ਅਤੇ ਤੇਜ਼ਧਾਰ ਹਥਿਆਰਾਂ ਤੇ ਡੰਡਿਆਂ ਨਾਲ ਹਮਲਾ ਕੀਤਾ। ਦੂਜੇ ਪੱਖ ਨੇ ਵੀ ਜ਼ੋਰਦਾਰ ਢੰਗ ਦੇ ਨਾਲ ਹਮਲਾ ਕੀਤਾ। ਇਸ ਮਾਮਲੇ ਦੇ ਵਿੱਚ ਪੀੜਤ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੁਰਾਣੀ ਰੰਜਿਸ਼ ਦੇ ਕਾਰਨ ਉਸ ਦੇ ਗੁਆਂਢ ਦੇ ਵਿੱਚ ਖੜੇ ਦੋ ਨੌਜਵਾਨਾਂ ਨਾਲ ਤਕਰਾਰ ਹੋ ਗਈ ਤੇ ਜਦੋਂ ਗੱਲ ਵਧੀ ਤਾਂ ਉਹਨਾਂ ਨੇ ਉਸ ਦੇ ਉੱਤੇ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਇੱਕ ਲੜਕੀ ਦੀ ਜਿਹੜੀ ਮੌਤ ਹੋਈ ਆ, ਉਸ ਨੂੰ ਲੈ ਕੇ ਹੀ ਲਗਾਤਾਰ ਜਿਹੜਾ ਕਿ ਅਕਸਰ ਲੜਾਈ ਝਗੜਾ ਰਹਿੰਦਾ ਹੈ। ਆਓ ਸੁਣਦੇ ਹਾਂ।
ਭਾਜੀ, ਕੀ ਨਾਮ ਹੈ ਤੁਹਾਡਾ?
ਮਹਿੰਦਰ ਸਿੰਘ ਜੀ।
ਅੱਛਾ, ਇਹ ਕਿਹੜੀ ਜਗ੍ਹਾ?
ਬੁਲਾਰਾ ਜੀ, ਪਿੰਡ ਬੁਲਾਰਾ ਪੈ ਰਿਹਾ ਜੀ।
ਪਿੰਡ ਬੁਲਾਰਾ ਕਿਹੜੀ ਜਗ੍ਹਾ ਪੈਂਦਾ?
ਇਹ ਲੁਧਿਆਣੇ 'ਚ ਹੀ ਹੈ ਜੀ, ਗਿੱਲ ਪਿੰਡ ਦੇ ਨਾਲ ਜੀ।
ਆ ਲੁਧਿਆਣੇ 'ਚ। ਤੇ ਗਿੱਲ ਪਿੰਡ। ਤੇ ਭਾਜੀ, ਮਾਮਲਾ ਕੀ ਜਿਹੜਾ ਪ੍ਰੈਸ ਕਾਨਫਰੰਸ ਅੱਜ ਤੁਸੀਂ ਕਰਾ ਰਹੇ ਹੋ, ਕੀ ਹੋਇਆ ਕੀ ਹੈ? ਸਿਰ ਤੇ ਪੱਟੀਆਂ ਬੰਨੀਆਂ।
ਹੋਇਆ ਇੱਦਾਂ ਹੀ, ਮੈਂ ਸਵੇਰੇ ਕੰਮ 'ਤੇ ਚੱਲਿਆ ਸੀਗਾ ਅਤੇ ਦੋ ਬੰਦੇ ਪਹਿਲਾਂ ਹੀ ਆ ਗਲੀ ਦੇ ਵਿੱਚ ਖੜ੍ਹੇ ਸੀਗੇ ਮੇਰੇ ਨਾਲ ਲੜਨ ਵਾਸਤੇ, ਠੀਕ ਆ।
ਜੀ ਜੀ।
ਮੈਂ ਉਸੇ ਟਾਈਮ ਉਹਨਾਂ ਨੂੰ ਦੇਖ ਕੇ ਵਾਪਸ ਜਦੋਂ ਆਇਆ, ਆ ਕੇ ਘਰ ਦੇ ਬਾਹਰ ਮੋਟਰਸਾਈਕਲ ਲਾਇਆ ਤਾਂ ਉਦੋਂ ਬਾਅਦ 'ਚੋਂ ਜਦੀ ਹੱਥੋਂ ਪਾਈ ਹੋਈ ਆ। ਉਹ ਮੇਰੇ ਕੋਲ ਸੀ ਸੀ ਟੀ ਵੀ ਵੀ ਹੈਗੀ ਆ, ਫੋਟੋ ਸਾਰਾ ਵੀਡੀਓ ਬਣੀ ਹੋਈ ਆ ਸਵੇਰੇ ਵਾਲੀ। ਉਦੋਂ ਬਾਅਦ 'ਚੋਂ ਮੈਂ ਆਪਣੇ ਗਿਆ, ਸਿਵਲ 'ਚ ਗਿਆ। ਉਦੋਂ ਬਾਅਦ 'ਚੋਂ ਐਲ ਐਮ ਪਰਚਾ ਕਟਵਾ ਕੇ ਚੌਂਕੀ ਵੀ ਆਇਆ, ਇੰਚਾਰਜ ਸਾਹਿਬ ਨੂੰ ਮਿਲਿਆ ਵੀ ਆ, ਉਹਨਾਂ ਨੂੰ ਕਿਹਾ ਵੀ ਆ ਵੀ ਮੌ ਤੁਸੀਂ ਮੌਕਾ ਦੇਖੋ ਇੱਥੇ ਆ ਕੇ, ਠੀਕ ਆ, ਵੀ ਸਾਡੇ ਉਹਨਾਂ ਸੱਟਾਂ ਮਾਰੀਆਂ ਘਰ ਆ ਕੇ, ਠੀਕ ਹੈ। ਜਦੋਂ ਦੁਬਾਰਾ ਘਰ ਆਏ ਆ, ਠੀਕ ਹੈ ਜੀ, ਦੁਬਾਰਾ ਫੇਰ ਉਹੀ ਕੰਮ ਉਹ ਜਾਣੀ ਕਿ ਫੇਰ ਤਾਂ ਜਾਣੀ ਕਿ ਘੱਟੋ ਘੱਟ ਤੀਹ ਪੈਂਤੀ ਜਣਿਆਂ ਦਾ ਗਰੁੱਪ ਸੀਗਾ ਜਿਹੜਾ ਇਕੱਠਾ ਹੀ ਆਇਆ ਵਾ।
ਤੇ ਇਹ ਲੜਾਈ ਦਾ ਕਾਰਨ ਕੀ ਹੈ?
ਝੁੰਡ। ਲੜਾਈ ਦਾ ਕਾਰਨ ਇਹ ਹੈ ਜੀ, ਪਿੱਛੇ ਜੇ ਮੇਰੇ 'ਤੇ ਨਜਾਇਜ਼ ਪਰਚਾ ਹੋ ਗਿਆ ਸੀ ਇੱਕ, ਪਿੰਡ ਦਿਆਂ ਨੇ ਕਰਾ ਦਿੱਤਾ ਸੀ ਇਹਨਾਂ ਨੇ ਰੰਜਿਸ਼ ਦਾ, ਲੇਡੀਜ਼ ਨੇ ਸੁਸਾਈਡ ਕਰ ਲਿਆ ਸੀਗਾ ਜੀ।
ਅੱਛਾ। ਕਿਸ ਚੀਜ਼ ਦਾ? ਅੱਛਾ।
ਹਾਂਜੀ, ਉਹਦੇ ਵਿੱਚ ਜਦੋਂ ਤਫਤੀਸ਼ ਦੇ ਵਿੱਚ ਆਇਆ, ਤਫਤੀਸ਼ ਦੇ ਵਿੱਚ ਤਾਂ ਕ- ਪਿੰਡ ਦਾ ਹੀ ਮੁੰਡਾ ਜਿਹਦੀ ਕਾਲ ਰਿਕਾਰਡਿੰਗ ਆਈ ਆ, ਉਹ ਉੱਥੇ ਮੰਨਿਆ ਵੀ ਆ ਸੱਤ ਸਾਲ ਦਾ ਮੇਰਾ ਰਿਲੇਸ਼ਨ ਸੀਗਾ।
ਅੱਛਾ ਜੀ।
ਅਤੇ ਪਰ ਚੌਂਕੀ ਵਾਲਿਆਂ ਨੇ ਕੋਈ ਇਨਸ ਇਨਸਾਫ ਨਹੀਂ ਦਿੱਤਾ ਸਾਨੂੰ ਇਹਦੇ ਵਿੱਚ।
ਠੀਕ ਹੈ, ਚਲੋ ਤੇ ਹੁਣ ਲੜਾਈ ਉਸੇ ਗੱਲ ਨੂੰ ਲੈ ਕੇ ਹੋਈ ਆ?
ਇਹਦੇ ਵਿੱਚ ਮਾਮਲੇ 'ਚ ਮੈਂ ਸਦਰ ਥਾਣੇ ਵੀ ਜਾ ਕੇ ਆਇਆ ਸੀਗਾ।
ਉਸੇ ਗੱਲ ਨੂੰ ਲੈ ਕੇ ਲੜਾਈ ਹੋਈ?
ਹਾਂਜੀ, ਉਸੇ ਹਾਂ ਹਾਂਜੀ, ਮੇਰੇ ਸਾਰੇ ਪੂਰੀ ਫੈਮਿਲੀ 'ਤੇ ਅਟੈਕ ਕੀਤਾ ਉਹਨਾਂ ਨੇ।
ਤੁਹਾਡੇ ਘਰ ਦੇ ਉੱਤੇ ਪੱਥਰਬਾਜੀ ਹੋਈ? ਤੇ ਕਿਹਦੇ ਸੱਟਾਂ ਕਿਹਦੇ ਕਿਹਦੇ ਲੱਗੀਆਂ?
ਸਾਰਿਆਂ 'ਤੇ ਹੀ ਹੋਇਆ, ਮੇਰੇ ਫਾਦਰ 'ਤੇ ਵੀ ਆ, ਮੰਮੀ 'ਤੇ ਵੀ ਆ, ਬ੍ਰਦਰ 'ਤੇ ਵੀ ਆ, ਭਾਬੀ 'ਤੇ, ਸਾਰੇ 'ਤੇ।
ਮਤਲਬ ਸਾਰੇ ਘਰ ਦੇ।
ਸੀ ਸੀ ਟੀ ਵੀ ਮੇਰੇ ਕੋਲ ਸਾਰਾ ਹੈਗਾ ਜੀ। ਹਾਂਜੀ, ਮੈਂ ਜੀ ਇਲੈਕਟ੍ਰੀਸ਼ਨ ਦਾ ਕੰਮ ਕਰਦਾ।
ਤੁਸੀਂ ਕੰਮ ਕਿਸ ਚੀਜ਼ ਦਾ ਕਰਦੇ ਹੋ? ਅੱਛਾ, ਤੇ ਉਹ ਜਿਨ੍ਹਾਂ ਨੇ ਹਮਲਾ ਕੀਤਾ ਉਹ ਕੀ ਕੰਮ ਕਰਦੇ ਨੇ?
ਉਹ ਇਹ ਮੁੰਡਾ ਬਾਹਰੋਂ ਆਇਆ, ਉਹ ਉਹਨੇ ਇੱਕ ਇੱਥੇ ਨਾਈ ਦੀ ਦੁਕਾਨ ਕੀਤੀ ਹੋਈ ਆ।
ਠੀਕ ਹੈ, ਹੁਣ ਆਪਾਂ ਮੰਗ ਕੀ ਕਰਦੇ ਹਾਂ?
ਅਤੇ ਮੰਗ ਜੀ ਇਨਸਾਫ ਦੀ ਕਰਦੇ ਹਾਂ ਬਸ।
ਠੀਕ ਹੈ, ਪੁਲਿਸ ਨੂੰ ਕੰਪਲੇਨ ਦਿੱਤੀ?
ਪੁਲਿਸ ਵੱਲੋਂ ਅਸੀਂ ਕੰਪਲੇਂਟ ਕੀਤੀ ਸੀ, ਫੋਨ ਵੀ ਕੀਤਾ ਸੀ, ਇੰਚਾਰਜ ਸਾਹਿਬ ਨਾਲ ਗੱਲ ਹੋਈ ਸੀ, ਪਰ ਇੰਚਾਰਜ ਸਾਹਿਬ ਨੇ, ਹਾਂਜੀ, ਨਹੀਂ ਜੀ, ਬਾਹਰ ਜਾਣ ਹੀ ਨਹੀਂ ਦਿੰਦੇ ਜੀ।
ਹੁਣ ਜਿਹੜਾ ਮਾਰਕੁੱਟ ਹੋਈ ਹੈ, ਇਹਦਾ ਮੈਡੀਕਲ ਕਰਾ ਲਿਆ? ਮੈਡੀਕਲ। ਅੱਛਾ ਜੀ।
ਬਾਹਰ ਘੱਟੋ ਘੱਟ ਤੀਹ ਪੈਂਤੀ ਜਣਿਆਂ ਦਾ ਗਰੁੱਪ ਖੜ੍ਹਾ, ਉਹ ਮਾਰਨ ਵਾਸਤੇ ਹੀ ਖੜ੍ਹਾ ਵਾ।
ਠੀਕ।
ਉਹ ਕਹਿੰਦੇ ਵੀ ਜਦੋਂ ਤੁਸੀਂ ਨਿਕਲੋਗੇ ਤੁਹਾਨੂੰ ਮਾਰਾਂਗੇ।
ਠੀਕ।
ਫਿਲਹਾਲ ਇਸ ਸੰਬੰਧੀ ਮਿਰਾਂਡੋ ਪੁਲਿਸ ਕੋਲ ਸ਼ਿਕਾਇਤ ਪੀੜਤ ਪਰਿਵਾਰ ਦੇ ਵੱਲੋਂ ਦਰਜ ਕਰਵਾਈ ਗਈ ਹੈ। ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਫਿਲਹਾਲ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਪੁਲਿਸ ਦੇ ਉੱਤੇ ਕਾਰਵਾਈ ਨਾ ਕਰਨ ਦੇ ਵੀ ਇਲਜ਼ਾਮ ਲਗਾਏ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।